ਪੂਰਾ ਗਲੇਸ਼ੀਅਰ ਹੈ ਇਹ। ਇਹ ਜਿਹੜਾ ਪੂਰਾ ਰਸਤਾ ਹੈਗਾ ਨਾ, ਇੰਡੀਅਨ ਆਰਮੀ ਜਿਹੜੀ ਆਪਣੀ ਸਿੱਖ ਰੈਜੀਮੈਂਟ ਹੈ, ਇਹ ਪੂਰਾ ਤਿਆਰ ਕਰਦੀ ਹੈ। ਲਓ ਜੀ, ਫਾਈਨਲੀ ਆਪਾਂ ਆਲਮੋਸਟ ਪਹੁੰਚ ਹੀ ਚੁੱਕੇ ਹਾਂ।
ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ।
ਸੋ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੋ ਗਈ ਹੈ ਜੀ ਪੱਚੀ ਮਈ ਤੇ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇੱਕ ਨਵੀਂ ਵੀਡੀਓ 'ਚ। ਤੇ ਬੇਸਿਕਲੀ ਆਪਾਂ ਹੁਣ ਅੱਜ ਚੱਲੇ ਆ ਯਾਤਰਾ ਹੇਮਕੁੰਟ ਸਾਹਿਬ ਨੂੰ। ਗੋਬਿੰਦ ਧਾਮ ਆਪਾਂ ਸਟੇ ਕੀਤਾ ਸੀਗਾ ਹੋਟਲ 'ਚ, ਤੁਸੀਂ ਲਾਸਟ ਵੀਡੀਓ 'ਚ ਦੇਖ ਲਿਆ ਹੋਣਾ, ਤੇ ਮੈਂ ਤੁਹਾਨੂੰ ਹੋਟਲ ਵੀ ਦਿਖਾ ਦਿੰਦਾ। ਇਹ ਆਪਣਾ ਹੋਟਲ ਸੀਗਾ ਜਿੱਥੇ ਆਪਾਂ ਸਟੇ ਕੀਤਾ ਹੋਇਆ ਸੀ। ਤੇ ਹੁਣ ਅੱਜ ਨੂੰ ਚੱਲੇ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਲਈ। ਲੇਟ ਹੋ ਗਏ ਹੋਏ ਆ, ਸਾਢੇ ਸੱਤ ਹੋ ਰਹੇ ਆ, ਤੇ ਆਪਾਂ ਫਟਾਫਟ ਚੱਲਦੇ ਆ, ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ, ਫਿਰ ਉੱਥੋਂ ਦੀ ਨਿਕਲਦੇ ਆ ਯਾਤਰਾ ਲਈ। ਸੋ ਜੀ, ਆਹ ਹੈਗਾ ਜੀ ਆਪਣਾ ਹੋਟਲ ਦਾ ਵਿਊ। ਉੱਪਰ ਦੇਖ ਲਓ, ਬਰਫ਼ ਪਈ ਹੋਈ ਹੈ ਪਹਾੜਾਂ 'ਚ। ਆਹ ਦੇਖ ਲਓ ਜੀ, ਉੱਪਰ ਹੋਰ ਵੀ ਬਰਫ਼ ਹੋਊਗੀ। ਇੱਥੇ ਦੇਖ ਲਓ, ਖੱਚਰ ਕੁੱਚਰ ਜਾਈ ਜਾਂਦੇ ਆ ਸਮਾਨ ਸਮੂਨ ਲੈ ਕੇ। ਸੋ ਜੀ, ਆਪਾਂ ਨਿਕਲ ਚੁੱਕੇ ਹਾਂ ਗੁਰਦੁਆਰੇ ਸਾਹਿਬ ਦੇ ਲਈ। ਇੱਥੇ ਗੁਰਦੁਆਰਾ ਸਾਹਿਬ ਗੋਬਿੰਦ ਧਾਮ ਹੈ, ਤੇ ਆਪਾਂ ਮੱਥਾ ਟੇਕਣ ਤੋਂ ਬਾਅਦ ਸਿੱਧਾ ਹੀ ਨਿਕਲ ਜਾਵਾਂਗੇ ਹੇਮਕੁੰਟ ਸਾਹਿਬ ਲਈ। ਸੋ ਜੀ, ਆ ਗਏ ਜੀ ਗੁਰਦੁਆਰਾ ਸਾਹਿਬ, ਮੱਥਾ ਟੇਕ ਲਈਏ ਪਹਿਲਾਂ, ਫਿਰ ਚੱਲਦੇ ਹਾਂ ਅੱਗੇ ਦੀ ਯਾਤਰਾ ਨੂੰ। ਸੋ ਜੀ, ਇੱਥੇ ਤੁਹਾਨੂੰ ਮਿਲੂਗਾ ਕਲੌਕ ਰੂਮ, ਗਠਰੀ ਘਰ, ਜਿੱਥੇ ਆਪਣਾ ਤੁਸੀਂ ਜਿਹੜਾ ਅਨਸੈਸਰੀ ਸਮਾਨ ਤੁਸੀਂ ਲੈ ਕੇ ਨਹੀਂ ਜਾਣਾ, ਉਹ ਲੈ ਆਪਣਾ ਜਮ੍ਹਾਂ ਇੱਥੇ ਕਰਾ ਸਕਦੇ ਹੋ। ਤੇ ਆਪਾਂ ਵੀ ਕਰਾ ਕੇ ਰਿਸਿਪਟ ਲੈ ਲਈ ਹੈ, ਤੇ ਹੁਣ ਵਾਪਸੀ 'ਚ ਆਪਾਂ ਬੈਗ ਇੱਥੋਂ ਦੀ ਚੱਕ ਲਾਂਗੇ ਬਾਕੀ। ਸੋ ਜੀ, ਆਪਣੇ ਗੁਰਦੁਆਰੇ ਸਾਹਿਬ 'ਚ ਮੈਡੀਕਲ ਕੈਂਪ ਵੀ ਲੱਗਿਆ ਹੁੰਦਾ, ਜਿੱਥੇ ਫ੍ਰੀ ਦਵਾਈਆਂ ਮਿਲ ਜਾਂਦੀਆਂ। ਮੈਂ ਵੀ ਲੈ ਲਿਆ ਕਿਉਂਕਿ ਮੇਰੀ ਤਬੀਅਤ ਥੋੜ੍ਹੀ ਸਹੀ ਨਹੀਂ ਲੱਗ ਰਹੀ ਸੀ ਕੱਲ੍ਹ ਤੋਂ, ਤੇ ਮੇਰੇ ਕੋਲ ਪੈਰਾਸਟਾਮੋਲ ਸੀਗੀ, ਮੈਂ ਉਹ ਖਾ ਲਈ, ਬਟ ਫਿਰ ਵੀ ਇਹ ਜ਼ਰੂਰੀ ਸੀਗੀਆਂ। ਸੋ ਜੀ, ਆਪਾਂ ਆਏ ਸੀਗੇ ਲੰਗਰ ਛਕਣ ਲਈ, ਆਪਾਂ ਯਾਤਰਾ ਨੂੰ ਸ਼ੁਰੂ ਕਰਾਂਗੇ। ਸੋ ਜੀ, ਆਪਣੀ ਯਾਤਰਾ ਸਟਾਰਟ ਹੋ ਚੁੱਕੀ ਆ, ਆਪਾਂ ਚੜ੍ਹਾਈ ਕਰਨ ਸਟਾਰਟ ਕਰਤਾ ਆ। ਔਰ ਥੋੜ੍ਹੀ ਜਿਹੀ ਨਾ ਮੇਰੀ ਤਬੀਅਤ ਖਰਾਬ ਕੱਲ੍ਹ ਸ਼ਾਮ ਤੋਂ ਹੀ, ਤੇ ਮੈਡੀਸਿਨਸ ਵਗੈਰਾ ਮੈਂ ਲੈ ਲਈ ਹੋਈ ਆ, ਤੇ ਆਕਸੀਜਨ ਲਈ ਵੀ ਮੈਡੀਸਿਨ ਲੈ ਲਈ। ਮੈਡੀਸਿਨ ਕਿਆ, ਕਪੂਰ ਹੁੰਦਾ, ਤੇ ਉਹਨੂੰ ਇਨਹੇਲ ਕਰਨਾ। ਲਿਫਾਫਾ ਪਹਾੜੀਆਂ ਹੈਗੀਆਂ, ਇਹਦੇ ਬੈਕ ਸਾਈਡ ਤੇ ਜਾਣਾ, ਛੇ ਕਿਲੋਮੀਟਰ ਦੀ ਖੜੀ ਚੜ੍ਹਾਈ ਹੈ। ਇੱਥੇ ਖੱਚਰ ਵਗੈਰਾ ਸਾਰਾ ਕੁਝ ਮਿਲੇਗਾ। ਬਾਈ ਮੈਂ ਘੱਟ ਹੀ ਬੋਲੂੰਗਾ ਤੇ ਉਹੀ ਜ਼ਿਆਦਾ ਵਧੀਆ ਰਹੂਗਾ। ਸੋ ਜੀ, ਆਪਾਂ ਘੋੜੇ ਇੱਥੇ ਕਰ ਲਏ ਹੋਏ ਆ, ਤੇ ਇਹ ਹਜ਼ਾਰ ਹਜ਼ਾਰ ਰੁਪਏ 'ਚ ਆਪਾਂ ਨੂੰ ਉੱਤੇ ਤੱਕ ਛੱਡ ਕੇ ਆਉਗੇ। ਚਾਰ ਕਿਲੋਮੀਟਰ ਤੱਕ ਘੋੜਿਆਂ ਤੋਂ ਜਾਣਾ ਤੇ ਦੋ ਕਿਲੋਮੀਟਰ ਆਪਾਂ ਪੈਦਲ ਜਾਣਾ। ਆਪਾਂ ਮੇਰੀ ਤਬੀਅਤ ਵੀ ਹੈ ਨਹੀਂ ਸਹੀ। ਸੋ ਜੀ, ਆਪਾਂ ਕਰ ਲਏ ਆ ਘੋੜੇ, ਤੇ ਘੋੜੇ ਨਾਲ ਹੀ ਆਪਾਂ ਹੁਣ ਚੱਲਣਾ ਆ। ਬਾਕੀ ਆ ਬਾਈ ਹਿੱਲ ਰਿਹਾ ਬਹੁਤ ਜ਼ਿਆਦਾ, ਬਾਕੀ ਘੋੜਾ ਹਿੱਲਦਾ ਬਹੁਤ ਆ ਯਾਰ। ਤੇ ਆਪਾਂ ਚੱਲ ਰਹੇ ਆ ਬਾਈ। ਬਾਈ ਥੋੜਾ ਡਰ ਲੱਗ ਰਿਹਾ, ਬਟ ਓਕੇ ਆ।
ਤੇ ਬਾਕੀ ਇਹ ਥੱਲੇ ਨਦੀਆਂ ਵਗ ਰਹੀਆਂ। ਵੈਸੇ ਮੈਂ ਲਾਈਫ 'ਚ ਫਸਟ ਟਾਈਮ ਕਿਤੇ ਵੀ ਦਰਸ਼ਨ ਕਰਨ ਜਾ ਰਿਹਾ ਤਾਂ ਘੋੜਾ ਲਿਆ, ਅਦਰਵਾਈਜ਼ ਮੈਂ ਪੈਦਲ ਹੀ ਪ੍ਰੈਫਰ ਕਰਦਾ ਹੁੰਨਾ। ਆਪਾਂ ਇੱਕ ਤਾਂ ਥੋੜਾ ਜਿਹਾ ਲੇਟ, ਉੱਪਰ ਵੀ ਮੇਰੀ ਤਬੀਅਤ ਵੀ ਥੋੜੀ ਜਿਹੀ ਸਹੀ ਨਹੀਂ, ਸੋ that's the reason ਆਪਾਂ ਨੂੰ ਘੋੜਾ ਲੈਣਾ ਹੀ ਪਿਆ ਬਾਈ। ਇਹ ਜੀ ਫੁੱਲਾਂ ਦੀ ਘਾਟੀ ਨੂੰ ਰਸਤਾ ਜਾਂਦਾ ਵਾ ਤੇ ਆਪਾਂ ਨੂੰ ਆਪਾਂ ਉੱਪਰ ਨੂੰ ਜਾਈ ਜਾਂਦੇ ਆ। ਬਸ ਜੀ, ਰੱਬ ਮਿਹਰ ਕਰੇ ਆਪਾਂ ਪਹੁੰਚ ਜਾਈਏ ਟਾਈਮ ਸਿਰ ਪਹਿਲੀ ਅਰਦਾਸ ਤੱਕ। ਤੇ ਉੱਪਰੋਂ ਹੀ ਝਰਨਾ ਆਈ ਜਾਂਦਾ, ਥੱਲੇ ਬਰਫ਼ ਵੀ ਜਮੀ ਪਈ ਆ, ਇੱਥੇ ਨਦੀ ਵੀ ਵਗਦੀ ਆ, ਅਲਕਨੰਦਾ ਐਵੇਂ ਵੀ। ਦੇਖਦੇ ਆ ਪਹੁੰਚਦੇ ਕਿ ਨਹੀਂ। ਬਾਈ, ਪਹਿਲੀ ਅਰਦਾਸ ਤੱਕ ਪਹੁੰਚਾ ਦੋਗੇ? ਸੋ ਜੀ ਆਪਾਂ ਦੇਖਦੇ ਆ, ਪਹਿਲੀ ਅਰਦਾਸ ਤੱਕ ਬਾਈ ਕਹਿੰਦਾ ਪਹੁੰਚਾ ਦੂਗਾ, ਦੇਖਦੇ ਆ, let's see ਕੀ ਹੁੰਦਾ। ਬਾਕੀ ਝਰਨਾ ਦੇਖੋ ਉੱਤੋਂ ਹੀ ਵਗੀ ਜਾਂਦਾ। ਸੋ ਜੀ ਆ ਬਾਈ ਦਾ ਘੋੜਾ ਆ, ਬਾਈ ਦੀ ਵੀ ਸਪੀਡ ਨਾਲ ਨਾਲ ਹੀ ਆ ਘੋੜੇ ਦੇ, ਤੇ ਬਹੁਤ ਵਧੀਆ ਯਾਰ। ਬਟ ਇਹੀ ਹੈ ਕਿ ਆਪਾਂ ਜਾਨਵਰਾਂ ਤੇ ਜ਼ੁਲਮ ਕਰਦੇ ਆ ਯਾਰ, ਕਿਆ ਹੀ ਕਰੀਏ, ਆਪਸ਼ਨ ਨਹੀਂ ਹੈ ਸਾਡੇ ਕੋਲ। ਤੇ ਇੱਥੇ ਕੁਝ ਘੋੜੇ ਰੁਕ ਗਏ ਆ, ਆਪਣੇ ਵੀ ਰੁਕੂਗੇ ਸ਼ਾਇਦ। ਯਾਰ ਆਪਾਂ ਨੂੰ ਨਾ ਕਾਹਲੀ ਇਸ ਕਰਕੇ ਆ, ਪਹਿਲੀ ਅਰਦਾਸ ਤੇ ਥੋੜਾ ਜਿਹਾ ਨਗਰ ਕੀਰਤਨ ਮਿਲ ਜਵੇ। ਮੈਂ ਤੁਹਾਨੂੰ ਹਾਲਾਤ ਦਿਖਾਇਆ ਕੀ ਹਾਲ ਸੀਗਾ। ਮੈਂ ਪਹਿਲਾਂ ਲੰਗਰ ਛਕਿਆ, ਲੰਗਰ ਵੀ ਮੇਰੇ ਤੋਂ ਅੰਦਰ ਨਹੀਂ ਜਾ ਰਿਹਾ ਸੀਗਾ, ਤੇ ਕਿਸੇ ਤਰ੍ਹਾਂ ਮਤਲਬ ਕਿ ਲੰਗਰ ਛਕਿਆ। ਫਿਰ ਉਸ ਤੋਂ ਬਾਅਦ ਬਾਬਾ ਜੀ ਉੱਥੇ ਜਿਹੜੇ ਲੰਗਰ ਵਰਤਾ ਰਹੇ ਸੀਗੇ, ਉਹਨਾਂ ਨੇ ਕਿਹਾ, ਕਾਕੇ ਤੂੰ ਪਹਿਲਾਂ ਮੈਡੀਸਿਨ ਲੈ ਫਟਾਫਟ। ਤੇ ਮੈਡੀਸਿਨ ਲਿਆ, ਫਿਰ ਥੋੜੀ ਦੇਰ ਆਪਾਂ ਵੇਟ ਕੀਤਾ, ਉੱਥੇ ਰੈਸਟ ਕੀਤਾ, ਉਸ ਤੋਂ ਬਾਅਦ ਆਪਾਂ ਦੁਬਾਰਾ ਨਿਕਲ ਗਏ ਹੋਏ ਆ। ਬਾਕੀ ਆਕਸੀਜਨ ਦੇ ਲਈ ਆਪਾਂ ਕਪੂਰ ਵਗੈਰਾ ਰੱਖ ਲਿਆ ਹੋਇਆ ਨਾਲ ਕਿ ਆਕਸੀਜਨ ਦੀ ਕੋਈ ਕਮੀ ਨਾ ਹੋਵੇ ਸਾਨੂੰ। ਕਿ ਆਹ ਕੋਈ ਚੜ੍ਹਾਈ ਆ ਬਾਈ, ਬਹੁਤ ਜ਼ਿਆਦਾ ਚੜ੍ਹਾਈ ਹੈ ਖੜੀ। ਗਲੇਸ਼ੀਅਰ ਤੋਂ ਪਹਿਲਾਂ ਇਹਨਾਂ ਨੇ ਲਾਣਾ, ਦੋ ਕਿਲੋਮੀਟਰ ਆਪਾਂ ਨੂੰ ਪਹਿਲਾਂ ਪੈਦਲ ਜਾਣਾ ਪੈਣਾ। ਦੋ ਕਿਲੋਮੀਟਰ ਚੱਲ ਤੁਰ ਪਾਂਗੇ, ਇੱਕ ਘੰਟਾ ਲੱਗਣਾ ਦੋ ਕਿਲੋਮੀਟਰ ਲਈ। ਸੋ ਜੀ ਸੰਗਤਾਂ ਪੈਦਲ ਵੀ ਜਾਈ ਜਾਂਦੀਆਂ। ਤੇਰਾਂ ਕਿਲੋਮੀਟਰ ਆਪਾਂ ਹੀ ਪਹਿਲਾਂ ਹੀ ਪੈਦਲ ਹੀ ਕੀਤੀ ਸੀਗੀ ਚੜ੍ਹਾਈ, ਬਟ ਹੁਣ ਦੀ ਹਿੰਮਤ ਨਹੀਂ ਸੀਗੀ ਬਾਈ ਬਿਲਕੁਲ ਵੀ। ਸੋ ਜੀ ਉਹ ਆਪਾਂ ਥੱਲੋਂ ਦੀ ਆ ਰਹੇ ਆ, ਜੇ ਪੈਦਲ ਹੁੰਦੇ ਨਾ ਆਪਾਂ ਇੰਨੀ ਦੂਰ ਨਹੀਂ ਆ ਪਾਉਂਦੇ, ਕਿਉਂਕਿ ਕਾਫੀ ਜ਼ਿਆਦਾ ਕਠਿਨ ਚੜ੍ਹਾਈ ਆ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ। ਤੇ ਬਾਕੀ ਉੱਪਰ ਵੀ ਤੁਹਾਨੂੰ ਰਸਤੇ 'ਚ ਵੀ ਘੋੜੇ ਮਿਲੂਗੇ, ਬਟ ਤੁਸੀਂ ਥੱਲੋਂ ਦੀ ਹੀ ਕਰ ਲਓ ਜੇ ਕਰਨਾ ਤੇ, ਅਦਰਵਾਈਜ਼ ਫਿਰ ਜੇ ਯਾਤਰਾ ਸ਼ੁਰੂ ਕਰ ਹੀ ਦਿੱਤੀ ਹੈ ਫਿਰ ਪੈਦਲ ਹੀ ਚੱਲ ਲਿਓ। ਵੈਸੇ ਸੋਲਾਂ ਸੌ ਰੁਪਏ ਲੱਗਤੇ ਨਾ। ਤੇ ਜਿਹੜੇ ਘੋੜੇ ਆ ਪਾਣੀ ਪੀਣ ਨੂੰ ਆ ਗਏ ਇੱਥੇ। ਇਹਨੇ ਨਹੀਂ ਪੀਤਾ ਬਈ, ਪਤਾ ਨਹੀਂ ਕਿਉਂ ਇਹਨੂੰ ਪਿਆਸ ਨਹੀਂ ਸੀਗੀ। ਅੱਗੇ ਇਹਨੇ ਸਾਡੇ ਘੋੜੇ ਨੇ ਪੀ ਲਿਆ ਪਾਣੀ, ਇਹਨੇ ਪੀਤਾ ਹੀ ਨਹੀਂ, ਪਤਾ ਨਹੀਂ ਕਿਉਂ। ਸੋ ਜੀ ਆਹ ਦੇਖ ਲਓ ਬਈ ਕਿੰਨੀ ਕਠਿਨ ਚੜ੍ਹਾਈ ਹੈ, ਰਸਤਾ ਬਿਲਕੁਲ ਵੀ ਨਹੀਂ ਹੈਗਾ, ਮਤਲਬ ਕਿ ਪਹਾੜਾਂ ਪਹਾੜਾਂ 'ਚ ਵਿੱਚੋਂ ਵਿੱਚੋਂ ਜਾਣਾ ਪੈਂਦਾ। ਧੰਨ ਸੰਗਤਾਂ ਜਿਹੜੀ ਯਾਤਰਾ ਤੇ ਹਰ ਸਾਲ ਆਉਂਦੀਆਂ, ਜਿਹੜੇ ਕਿ ਰੂਟੀਨ 'ਚ। ਤੁਸੀਂ ਆਪਣੇ ਜਿਹੜੇ ਸ਼ੂਜ਼ ਹੈਗੇ ਨਾ ਉਹ ਵਧੀਆ ਲੈ ਕੇ ਆਇਓ ਟਰੈਕਿੰਗ ਲਈ, ਵਰਨਾ ਦਿੱਕਤ ਹੋ ਸਕਦੀ ਹੈ ਬਈ। ਲੋ ਜੀ ਉੱਪਰ ਪੂਰੀ ਬਰਫ਼ ਜੰਮੀ ਪਈ ਆ। ਜਿਹੜੇ ਸਵੇਰੇ ਸੰਗਤਾਂ ਗਈਆਂ ਸੀ ਕੁਛ ਤਾਂ ਵਾਪਸ ਵੀ ਆ ਰਹੀਆਂ ਆ। ਪਿੱਛੇ ਦੇਖ ਲਓ ਯਾਰ।
ਆ ਕਿੱਥੋਂ ਦੀ ਹੈਲੀਕਾਪਟਰ ਵੀ ਆ ਰਿਹਾ, ਆਵਾਜ਼ ਤਾਂ ਸੁਣ ਰਹੀ ਹੈ ਬਟ ਦਿਖਦਾ ਨਹੀਂ ਪਿਆ। ਉਹ ਜੀ ਦੇਖੋ ਜੀ, ਘਾਟੀਆਂ 'ਚ ਹੈਲੀਕਾਪਟਰ ਜਾਈ ਜਾਂਦਾ ਥੱਲੇ, ਬਿਲਕੁਲ ਦਿਖਦਾ ਹੋਣਾ। ਬਹੁਤ ਹੀ ਜ਼ਿਆਦਾ ਹਾਈਟ ਤੇ ਆ ਚੁੱਕੇ ਆ। ਉਹ ਦੇਖੋ ਜੀ, ਥੱਲੇ ਰਹਿ ਗਿਆ ਗੋਬਿੰਦ ਧਾਮ, ਦਿਖਦਾ ਹੋਣਾ। ਉੱਪਰ ਸਾਰੀਆਂ ਹੀ ਬਰਫ਼ ਵਾਲੀਆਂ ਪਹਾੜੀਆਂ, ਉੱਪਰ ਬਰਫ਼ ਜਿਹੜੀ ਰਿਫਲੈਕਸ਼ਨ ਬਹੁਤ ਹੀ ਗੰਦਾ ਪਾਉਂਦੀ ਹੈ। ਲੋਕੀ ਕਹਿੰਦੇ ਆ ਕਿ ਬਲੈਕ ਚਸ਼ਮਾ ਲੈ ਕੇ ਆਓ, ਬਟ ਆਪਾਂ ਲੈ ਕੇ ਨਹੀਂ ਆ ਪਏ। ਅੱਧੀ ਚੀਜ਼ਾਂ ਤਾਂ ਆਪਾਂ ਛੱਡ ਕੇ ਹੀ ਆ ਗਏ। ਬਾਕੀ ਨਜ਼ਾਰਾ ਕਾਫੀ ਵਧੀਆ। ਸੋ ਜੀ, ਉਹ ਤੁਹਾਨੂੰ ਗਲੇਸ਼ੀਅਰ ਦਿਖਦਾ ਹੋਣਾ ਤੇ ਘੋੜੇ ਨੇ ਸਾਨੂੰ ਲਾ ਦੇਣਾ ਤੇ ਉਸ ਤੋਂ ਬਾਅਦ ਪੈਦਲ ਹੀ ਜਾਣਾ ਪੈਣਾ ਸਾਰਾ, ਤਿੰਨ ਦੋ ਕਿਲੋਮੀਟਰ, ਢਾਈ ਕਿਲੋਮੀਟਰ ਜੋ ਵੀ ਹੋਊ। ਤੇ ਕੁਝ ਇਹੋ ਜਿਹਾ ਨਜ਼ਾਰਾ ਆ ਜੀ। ਹੁਣ ਆਪਾਂ ਬਹੁਤ ਹੀ ਜ਼ਿਆਦਾ ਉਚਾਈ ਤੇ ਹੀ ਪਹੁੰਚ ਚੁੱਕੇ ਆ ਯਾਰ। ਆਹ ਦੇਖੋ, ਸਾਰੇ ਪਾਸੇ ਹੁਣ ਬਰਫ਼ ਬਰਫ਼ ਹੀ ਦਿਖ ਰਹੀ ਆ ਤੇ ਉੱਪਰ ਹੋਪ ਸੋ ਮਾਈਨਸ ਟੈਂਪਰੇਚਰ ਮਿਲ ਸਕਦਾ। ਦੇਖਦੇ ਹਾਂ ਕਿੱਦਾਂ ਕੀ ਹਿਸਾਬ ਆ। ਬਾਕੀ ਚੜ੍ਹਾਈ ਬਹੁਤ ਹੀ ਜ਼ਿਆਦਾ ਖੜੀ ਹੈ ਘੋੜੇ ਤੇ ਬਾਈ ਦਾ ਹੀ ਸ਼ੁਕਰ ਆ ਇੰਨੀ ਛੇਤੀ ਇੰਨੇ ਬਹੁਤ ਹੀ ਜ਼ਿਆਦਾ ਉੱਪਰ ਪਹੁੰਚਾਤਾ। ਦੋ ਤਿੰਨ ਕਿਲੋਮੀਟਰ ਆਪਾਂ ਆ ਚੁੱਕੇ ਆ ਤੇ ਬਸ ਥੋੜੇ ਦੂਰ ਬਾਅਦ ਗਲੇਸ਼ੀਅਰ ਸਟਾਰਟ ਹੋ ਜਾਣਾ ਹੈ ਨਾ ਬਾਈ? ਥੋੜੀ ਦੇਰ ਮੈਂ ਗਲੇਸ਼ੀਅਰ ਹੈ ਨਾ, ਬਸ ਥੋੜੀ ਦੂਰ ਤੇ ਆਪਾਂ ਗਲੇਸ਼ੀਅਰ ਤੇ ਪੈਦਲ ਫਿਰ ਚੜ੍ਹਾਈ ਕਰਨੀ ਆ। ਤੇ ਗਲੇਸ਼ੀਅਰ ਦਾ ਮੈਂ ਤੁਹਾਨੂੰ ਦੱਸਦਾ, ਇੱਕ ਦੋ ਮਹੀਨੇ ਤੱਕ ਗਲੇਸ਼ੀਅਰ ਪਿਘਲ ਜੂਗੀ ਤੇ ਘੋੜੇ ਫਿਰ ਉੱਪਰ ਤੱਕ ਦਰਬਾਰ ਸਾਹਿਬ ਤੱਕ ਜਾਣਗੇ ਤੇ ਫਿਰ ਥੋੜਾ ਜਿਹਾ ਕਿਰਾਇਆ ਵੀ ਵਧਾ ਦਿੰਦੇ ਆ। ਫਿਰ ਕਿ ਕਿਰਾਇਆ ਕਿਤਨਾ ਕਰ ਦਿੱਤੇ ਹੋ ਬਾਈ ਜੀ? ਦੋ ਹਜ਼ਾਰ। ਸੋ ਹੁਣੇ ਤੁਹਾਨੂੰ ਸੋਲਾਂ ਸੌ ਰੁਪਏ ਪਊਗਾ ਤੇ ਉਸ ਟਾਈਮ ਦੋ ਹਜ਼ਾਰ ਰੁਪਏ। ਬਾਕੀ ਆਹ ਦੇਖ ਲਓ ਬਈ ਗਲੇਸ਼ੀਅਰ, ਠੰਡ ਬਹੁਤ ਜ਼ਿਆਦਾ ਵੱਧ ਰਹੀ ਹੈ। ਪੈਦਲ ਤੁਰੋਂਗੇ ਤਾਂ ਬਈ ਗਰਮੀ ਦਾ ਅਹਿਸਾਸ ਹੋਊਗਾ, ਲੇਕਿਨ ਆਪਾਂ ਘੋੜੇ ਤੇ ਆ ਤੇ ਗਰਮੀ ਤਾਂ ਨਹੀਂ ਲੱਗ ਰਹੀ, ਬਟ ਠੰਡ ਬਹੁਤ ਲੱਗ ਰਹੀ ਹੈ ਹੁਣ। ਸੋ ਜੀ ਉੱਤੇ ਹੋ ਸਕਦਾ ਵੀਡੀਓ ਪ੍ਰੋਹਿਬਿਟਡ ਹੋਵੇ ਤੇ ਆਪਾਂ ਵਲੌਗ ਦੇ ਤਰੀਕੇ ਨਾਲ ਉੱਪਰ ਸ਼ੂਟ ਨਹੀਂ ਕਰ ਪਾਂਗੇ। ਤੁਹਾਨੂੰ ਮੈਂ ਦੱਸਦਾ, ਉੱਪਰ ਸੱਤ ਪਹਾੜ ਦੀਆਂ ਚੋਟੀਆਂ ਨੇ, ਜਿੱਥੇ ਸੱਤਾਂ ਪਹਾੜ ਦੇ ਉੱਪਰ ਨਿਸ਼ਾਨ ਸਾਹਿਬ ਲੱਗੇ। ਵੈਸੇ ਪਹਾੜ ਦੀ ਚੋਟੀਆਂ ਜ਼ਿਆਦੀ ਨੇ, ਬਟ ਜਿਹੜੀ ਦਿਖਦੀਆਂ ਤੇ ਜਿਨ੍ਹਾਂ ਨੂੰ ਮਤਲਬ ਦਰਸ਼ਨ ਹੋ ਜਾਂਦੇ ਸੱਤਾਂ ਚੋਟੀਆਂ ਦੇ, ਉਹ ਕਹਿੰਦੇ ਕਿ ਬਹੁਤ ਹੀ ਜ਼ਿਆਦਾ ਖੁਸ਼ਕਿਸਮਤੀ ਹੁੰਦੇ ਆ। ਤੇ ਵੈਸੇ ਸੱਤ ਚੋਟੀਆਂ ਬਹੁਤ ਹੀ ਦਿਖਣਾ ਮਤਲਬ ਇੱਕ ਵਾਰ 'ਚ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੁੰਦਾ ਥੋੜ੍ਹਾ ਜਿਹਾ ਨਾ। ਤੇ ਬਾਕੀ ਇਸ ਜਗ੍ਹਾ ਦਾ ਇਤਿਹਾਸ ਇਹ ਹੈ ਕਿ ਬਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਤਪੱਸਿਆ ਕੀਤੀ ਸੀਗੀ। ਬਾਕੀ ਉਹ ਦੇਖੋ ਬਈ, ਹੁਣ ਗਲੇਸ਼ੀਅਰ ਇੱਥੋਂ ਹੀ ਸਟਾਰਟ ਹੋ ਜਾਣਾ। ਸੋ ਜੀ ਆਲਮੋਸਟ ਪਹੁੰਚਣ ਲੱਗੇ ਹਾਂ ਆਪਾਂ ਗਲੇਸ਼ੀਅਰ ਤੱਕ ਤੇ ਉਸ ਤੋਂ ਬਾਅਦ ਨਹੀਂ ਜਾਣਾ ਬਈ ਘੋੜਿਆਂ ਨੇ। ਦੇਖਦੇ ਹਾਂ ਕੀ ਸਿਸਟਮ ਆ, ਕਿੱਥੇ ਤੱਕ ਲੈ ਕੇ ਜਾਂਦਾ ਬਾਈ ਆਪਣਾ, ਤੇ ਜਿੱਥੇ ਤੱਕ ਲੈ ਕੇ ਜਾਏ ਤਾਂ ਜ਼ਿਆਦਾ ਵਧੀਆ, ਮੈਕਸ ਟੂ ਮੈਕਸ ਆਪਾਂ। ਸੋ ਜੀ ਆਪਾਂ ਆ ਚੁੱਕੇ ਹਾਂ ਫਾਈਨਲੀ ਬਾਈ, ਚਾਰ ਕਿਲੋਮੀਟਰ ਆਏ ਨਾ ਆਪਾਂ। ਸੋ ਜੀ ਚਾਰ ਕਿਲੋਮੀਟਰ ਆਪਾਂ ਘੋੜੇ ਰਾਹੀਂ ਆ ਗਏ, ਇੱਕ ਘੰਟੇ 'ਚ ਚਾਰ ਕਿਲੋਮੀਟਰ ਆ ਗਏ ਆ। ਇੱਕ ਘੰਟੇ ਤੋਂ ਵੀ ਘੱਟ ਹੀ ਲੱਗਿਆ ਵਾ, ਚਾਲੀ ਪੰਤਾਲੀ ਮਿੰਟ ਲੱਗੇ ਆ। ਬਾਈ ਨੇ ਬਹੁਤ ਫਾਸਟ ਲੈ ਕੇ ਆਂਦਾ। ਤੇ ਨੌ ਵੱਜ ਰਹੇ ਆ, ਨੌ ਵੱਜ ਕੇ ਪੰਦਰਾਂ ਦਸ ਮਿੰਟ ਹੋ ਰਹੇ ਆ। ਤੇ ਬਸ ਯਾਰ ਉੱਪਰ ਤੱਕ ਪਹੁੰਚ ਜਾਈਏ ਇੱਕ ਘੰਟੇ ਦੇ ਅੰਦਰ, ਕਿਉਂਕਿ ਦਸ ਵਜੇ ਪਹਿਲੀ ਅਰਦਾਸ ਹੋਣੀ ਆ। ਬਸ ਪਹਿਲੀ ਅਰਦਾਸ ਕਰਕੇ ਥੋੜ੍ਹਾ ਜਿਹਾ ਕਾਹਲੀ ਹੈਗੇ ਆਪਾਂ। ਨਾਮ ਹੈ Rahul ਬਾਈ ਨਾਮ ਆ।
Six two Rahul.
ਸੋ ਜੀ ਆਹ ਦੇਖ ਲਓ, ਇੱਦਾਂ ਦਾ ਰਸਤਾ ਮਿਲੂਗਾ ਤੁਹਾਨੂੰ ਅੱਗੇ ਜਾਣ ਲਈ।
ਤੇ ਜਿਹੜੇ ਮੇਰੇ ਬੂਟ ਆ ਨਾ, ਉਹ ਵੀ ਜਾਣ ਲਾਇਕ ਤਾਂ ਨਹੀਂ, ਬਟ ਚਲੋ ਚੱਲੀ ਜਾਂਦੇ ਆ ਬਾਈ। ਵਾਹਿਗੁਰੂ ਜੀ। ਚਲੋ ਜੀ, ਚੱਲਦੇ ਆ। ਆਹ ਦੇਖ ਲਓ ਬਾਈ, ਪੂਰਾ ਗਲੇਸ਼ੀਅਰ ਆ ਇਹ। ਸੋ ਜੀ ਹੁਣ ਬਰਫ਼ ਵਾਲਾ ਰਸਤਾ ਪ੍ਰੋਪਰ ਹੀ ਆ ਗਿਆ ਹੋਇਆ। ਆਹ ਪੌੜੀਆਂ ਤਾਂ ਬਰਫ਼ ਨਹੀਂ ਹੈਗੀ। ਆਹ ਦੇਖ ਲਓ ਜੀ, ਇੱਥੇ ਦੀ ਬਰਫ਼ ਸਟਾਰਟ ਆ। ਥੋੜਾ ਪੈਰ ਨਾ ਟਿਕਾ ਟਿਕਾ ਕੇ ਰੱਖਣਾ ਪੈਣਾ ਯਾਰ, ਇਹ ਨਾ ਸਲਿੱਪ ਮਾਰਦੀ ਹੈ ਬਰਫ਼ ਪੂਰੀ। ਆਪਾਂ ਸੋਟੀ ਵੀ ਲੈ ਕੇ ਆਏ ਨਹੀਂਗੇ। ਇਹ ਜਿਹੜਾ ਪੂਰਾ ਰਸਤਾ ਹੈਗਾ ਨਾ, ਇੰਡੀਅਨ ਆਰਮੀ ਜਿਹੜੀ ਆਪਣੀ ਸਿੱਖ ਰੈਜੀਮੈਂਟ ਹੈ, ਇਹ ਪੂਰਾ ਤਿਆਰ ਕਰਦੀ ਹੈ ਬਈ। ਜਦੋਂ ਓਪਨਿੰਗ ਹੁੰਦੀ ਹੈ, ਉਸ ਤੋਂ ਇੱਕ ਮਹੀਨਾ ਪਹਿਲਾਂ, ਪੰਦਰਾਂ ਦਿਨ ਪਹਿਲਾਂ ਇਹ ਸਾਰੀਆਂ ਤਿਆਰੀਆਂ ਹੋਣ ਲੱਗ ਜਾਂਦੀਆਂ। ਅੱਜ ਫਸਟ ਡੇ ਆ ਓਪਨਿੰਗ ਦਾ ਤੇ ਬਾਕੀ ਇੱਥੇ ਸਿਕਿਉਰਿਟੀ ਵਾਲੇ ਵੀ ਭਾਈ ਖੜੇ ਆ। ਬਈ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸ ਦਿੰਦਾ, ਦੋ ਕੁ ਮਹੀਨੇ ਤੱਕ ਇਹ ਰਸਤਾ ਪੂਰਾ ਮੈਲਟ ਹੋ ਜਾਊਗਾ, ਮਤਲਬ ਪਿਘਲ ਜੂਗੀ ਬਰਫ਼ ਇਸ ਜਿਹੜਾ ਗਲੇਸ਼ੀਅਰ ਦਾ ਨਾ। ਤੇ ਫਿਰ ਜਿਹੜੇ ਆਪਣੇ ਖੱਚਰ ਘੋੜੇ ਹੈਗੇ ਨਾ, ਦਰਬਾਰ ਸਾਹਿਬ ਤੱਕ ਜਾਣਗੇ ਤੇ ਉਹਨਾਂ ਦਾ ਕਿਰਾਇਆ ਅਪਰੋਕਸ ਦੋ ਹਜ਼ਾਰ ਰੁਪਏ ਹੋ ਜਾਊਗਾ। ਹੁਣੇ ਆਪਾਂ ਸੋਲਾਂ ਸੌ ਰੁਪਏ ਦੇ ਕੇ ਆਏ ਆ ਵੈਸੇ, ਤੇ ਬਾਈ ਨਾਲ ਥੋੜਾ ਜਿਹਾ ਆਪਾਂ ਡਿਸਕਾਊਂਟ ਵਗੈਰਾ ਕਰ ਲਿਆ ਸੀ ਤੇ ਬਾਰਗੇਨਿੰਗ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ ਯਾਰ। ਆਹ ਦੇਖੋ ਜੀ, ਸੰਗਤਾਂ ਕਿਵੇਂ ਆਈ ਜਾਂਦੀਆਂ ਆ। ਥੱਲੋਂ ਦੀ ਵੀ ਰਾਹ ਬਣਿਆ ਪਿਆ, ਉੱਪਰੋਂ ਵੀ ਬਣਿਆ ਪਿਆ। ਵਾਹਿਗੁਰੂ ਜੀ। ਤੇ ਉੱਪਰੋਂ ਦੀ ਪੌੜੀਆਂ ਵਾਲਾ ਰਾਹ, ਪੌੜੀਆਂ ਵਾਲਾ ਰਾਹ ਪੜੋਗੇ ਜ਼ਿਆਦਾ ਸਹੀ ਰਹੂਗਾ, ਕਿਉਂਕਿ ਪਲੇਨ ਵਾਲਾ ਰਾਹ ਨੂੰ ਥੋੜਾ ਜਿਹਾ ਤਿਲਕਦਾ ਜ਼ਿਆਦਾ ਵਾ। ਬਾਕੀ ਹੁਣ ਇੱਥੇ ਬਰਫ਼ ਚੱਲ ਗਈ ਹੋਈ ਹੈ ਤੇ ਮੈਂ ਵੀ ਹੋ ਸਕਦਾ ਅੱਗੇ ਦੁਬਾਰਾ ਨੂੰ ਦਿਖੂਗੀ ਬਾਈ। ਆਹ ਦੇਖ ਲਓ ਬਾਈ, ਆਪਾਂ ਬਹੁਤ ਹੀ ਜ਼ਿਆਦਾ ਥੱਲੋਂ ਦੀ ਆਏ ਆ। ਉਹ ਉੱਥੇ ਰਿਹਾ ਆਪਣਾ ਗੋਬਿੰਦ ਧਾਮ, ਉੱਥੋਂ ਵੀ ਥੱਲੇ ਆ। ਬਾਕੀ ਸੰਗਤਾਂ ਇੱਥੇ ਰੈਸਟ ਵੀ ਕਰਨ ਡਈਆਂ, ਸ਼ਾਇਦ ਬਰਫ਼ ਹੈ। ਚਲੋ ਜੀ, ਜਿੱਥੇ ਤੱਕ ਹੋ ਸਕਦਾ ਆਪਾਂ ਨੂੰ ਇਹੋ ਜਿਹੇ ਰਸਤੇ ਮਿਲਣ ਤਾਂ ਜ਼ਿਆਦਾ ਵਧੀਆ ਰਹੂਗਾ। ਸੋ ਜੀ ਥੋੜੇ ਦੂਰ ਬਾਅਦ ਫਿਰ ਆਪਣਾ ਬਰਫ਼ ਵਾਲਾ ਰਸਤਾ ਪੂਰਾ ਸਟਾਰਟ ਹੋ ਗਿਆ। ਪੂਰੀ ਗਲੇਸ਼ੀਅਰ ਆ ਇਹ, ਜਦੋਂ ਤੱਕ ਪਿਘਲੂਗੀ ਨਹੀਂ ਨਾ, ਉਹ ਤੱਕ ਇਹ ਮਤਲਬ ਖੱਚਰ ਵਗੈਰਾ ਕੁਝ ਵੀ ਨਹੀਂ ਆ ਸਕਦੇ, ਥੋੜਾ ਜਿਹਾ ਔਖਾ ਹੁੰਦਾ ਆ। ਸੋ ਜੀ ਉੱਥੇ ਮਿਸ ਹੈਪਨਿੰਗ ਹੋ ਗਈ ਹੋਈ ਹੈ, ਬਾਕੀ ਚਲੋ ਦੱਸਦਾ ਤੁਹਾਨੂੰ ਅੱਗੇ ਕੀ। ਸੋ ਜੀ ਹੁਣ ਆਪਾਂ ਆ ਚੁੱਕੇ ਇਹੋ ਜਿਹੀ ਜਗ੍ਹਾ ਤੇ ਹੇਮਕੁੰਟ ਸਾਹਿਬ ਦੇ। ਇੱਥੇ ਦੋ, ਦੋ ਰਸਤੇ ਜਾਂਦੇ ਆ, ਇੱਕ ਪਲੇਨ ਵਾਲਾ ਹੈ ਥੋੜਾ ਜਿਹਾ ਲੰਬਾ ਆ, ਇੱਕ ਪੌੜੀਆਂ ਵਾਲਾ ਇੱਕ ਕਿਲੋਮੀਟਰ ਹੈ। ਜੇ ਕੰਟੀਨਿਊਸਲੀ ਚੱਲਾਂਗੇ ਅੱਧੇ ਪੌਣੇ ਘੰਟੇ ਤੱਕ ਆਪਾਂ ਪਹੁੰਚ ਜਾਣਾ ਉੱਪਰ। ਬਾਕੀ ਸਾਰੇ ਜਿੰਨੀ ਵੀ ਸੰਗਤਾਂ ਹੈਗੀਆਂ ਇੱਥੇ ਵੇਟ ਕਰਨੀਆਂ, ਸਾਹਮਣੇ ਸ਼ਾਪ ਵਗੈਰਾ ਵੀ ਬਣੀਆਂ ਹੋਈਆਂ। ਉਹ ਬਰਫ਼ ਪੂਰੀ ਜੰਮੀ ਪਈ ਹੈ ਬਾਈ। ਤੇ ਰਸਤੇ 'ਚ ਇੱਕ ਆਂਟੀ ਦੀ ਮਤਲਬ ਕਿ ਸਾਹ ਬੰਦ ਹੋ ਗਏ ਸੀਗੇ, ਉਹਨਾਂ ਦੀ ਡੈਥ ਹੋ ਗਈ ਰਸਤੇ 'ਚ। ਤੇ ਪੁਲਿਸ ਆਪਣਾ ਪ੍ਰਿਪੇਅਰ ਹੋ ਕੇ ਆਓ, ਜੇ ਨਹੀਂ ਤੁਸੀਂ ਚੜ੍ਹ ਸਕਦੇ ਤੇ ਥੱਲੋਂ ਦੀ ਮੱਥਾ ਟੇਕ ਲਓ, ਕੋਈ ਚੱਕਰ ਨਹੀਂ ਬਾਈ। ਬਾਕੀ ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਗੋਬਿੰਦ ਧਾਮ ਤੇ ਮੈਡੀਕਲ ਕੈਂਪ ਲੱਗਿਆ ਹੋਇਆ, ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸ ਕੇ ਮੈਡੀਸਿਨਸ ਵਗੈਰਾ ਲੈ ਸਕਦੇ ਹੋ। ਮੈਨੂੰ ਵੀ ਪ੍ਰੋਬਲਮ ਹੋ ਰਹੀ ਸੀ, ਹੈਡੇਕ ਸੀਗਾ ਕੱਲ ਰਾਤ ਤੋਂ ਹੀ। ਉਸ ਤੋਂ ਬਾਅਦ ਮੈਂ ਹੁਣ ਜਾ ਰਿਹਾ। ਸਭ ਤੋਂ ਹਾਈਐਸਟ ਜਿਹੜੀ ਯਾਤਰਾ ਹੈ ਨਾ ਹੇਮਕੁੰਟ ਸਾਹਿਬ ਦੀ ਪੂਰੇ ਵਰਲਡ 'ਚ ਪੰਦਰਾਂ ਹਜ਼ਾਰ ਫੀਟ ਦੀ ਉਚਾਈ ਤੇ ਹੈ। ਤੇ ਲੋਕੀ ਕਹਿੰਦੇ ਨੇ ਕੇਦਾਰਨਾਥ ਸਭ ਤੋਂ ਜ਼ਿਆਦਾ ਉੱਚਾ ਹੈ, ਕੇਦਾਰਨਾਥ ਬਾਰਾਂ ਹਜ਼ਾਰ ਫੁੱਟ ਤੇ ਹੈ ਤੇ ਜਿਹੜਾ ਆਪਣਾ ਹੇਮਕੁੰਟ ਸਾਹਿਬ ਹੈ ਇਹ ਹੈ ਪੰਦਰਾਂ ਹਜ਼ਾਰ ਫੁੱਟ ਤੇ। ਬਾਕੀ ਚਾਰੇ ਪਾਸੇ ਬਰਫ਼ ਹੀ ਬਰਫ਼ ਦਿਖੇਗੀ। ਇਹ ਸਾਰਾ ਰਸਤਾ ਇੰਡੀਅਨ ਆਰਮੀ ਨੇ ਆਪਣਾ ਬਣਾਇਆ, ਸਿੱਖ ਰੈਜੀਮੈਂਟ ਨੇ। ਤੇ ਬਾਕੀ ਚਲੋ ਚੱਲਦੇ ਹਾਂ, ਦੇਖਦੇ ਕਿੰਨੀ ਦੇਰ ਤੱਕ ਪਹੁੰਚਣਾ। ਉੱਪਰੋਂ ਦੀ ਝਰਨਾ ਜਿਹਾ ਵਗੀ ਜਾਂਦਾ ਤੇ ਸਾਹ ਬਹੁਤ ਹੀ ਜ਼ਿਆਦਾ ਚੜੀ ਜਾਂਦੀ ਹੈ ਬਈ। ਇੱਥੇ ਰਸਤੇ 'ਚ ਬਾਬਾ ਜੀ ਨੇ ਲੰਗਰ ਹੀ ਲਾਇਆ ਹੋਇਆ ਗਲੂਕੋਜ਼ ਦਾ, ਆਪਾਂ ਵੀ ਲੈ ਲੈਂਦੇ ਹਾਂ, ਥੋੜ੍ਹਾ ਜਿਹਾ ਐਨਰਜੀ ਰਹੂਗੀ। ਧੰਨਵਾਦ ਬਾਬਾ ਜੀ। ਬਈ ਥੋੜ੍ਹਾ ਹੀ ਰਹਿ ਗਿਆ ਹੁਣ ਜਦ। ਸੋ ਜੀ ਆਪਾਂ ਨੂੰ ਹੁਣ ਨਿਸ਼ਾਨ ਸਾਹਿਬ ਦੇਖਣਾ ਸ਼ੁਰੂ ਹੋ ਗਿਆ, ਬਸ ਥੋੜ੍ਹਾ ਜਿਹਾ ਹੋਰ ਡਿਸਟੈਂਸ ਰਹਿ ਗਿਆ ਹੋਇਆ। ਦਰਬਾਰ ਸਾਹਿਬ ਬਹੁਤ ਆਪਾਂ ਨੇੜੇ ਪਹੁੰਚ ਗਏ ਹੋਏ ਆ। ਅਪਰੋਕਸ ਚਾਰ ਪੰਜ ਸੌ ਪੌੜੀਆਂ ਆਪਾਂ ਉੱਪਰ ਆ ਗਏ ਹੋਏ ਆ ਤੇ ਗਿਆਰਾਂ ਸੌ ਪੰਜਾਹ ਟੋਟਲ ਪੌੜੀਆਂ ਹੈਗੀਆਂ। ਪਿੱਛੇ ਦੇਖ ਲਓ ਬਈ, ਪਹਾੜਾਂ 'ਤੇ ਪੂਰੀ ਬਰਫ਼ ਜੰਮੀ ਪਈ ਆ। ਆਪਣੇ ਪੰਜਾਬ, ਹਰਿਆਣਾ, ਦਿੱਲੀ ਪੂਰੇ ਗਰਾਊਂਡ ਫਲੋਰ ਤੇ, ਗਰਾਊਂਡ ਤੇ ਆਪਾਂ ਜਦੋਂ ਜਾਵਾਂਗੇ ਇੰਨੀ ਗਰਮੀ ਪੈ ਰਹੀ ਹੈ, ਚਾਲੀ ਡਿਗਰੀ, ਪੰਜਾਹ ਡਿਗਰੀ। ਇੱਥੇ ਜਿਹੜਾ ਟੈਂਪਰੇਚਰ ਹੈ ਨਾ ਬਹੁਤ ਹੀ ਜ਼ਿਆਦਾ ਘੱਟ ਹੈ, ਇੱਕ ਜਾਂ ਦੋ ਡਿਗਰੀ ਹੋਊਗਾ ਅਪਰੋਕਸ। ਬਾਕੀ ਬਰਫ਼ ਪੂਰੀ ਜੰਮੀ ਪਈ ਆ, ਉੱਧਰੋਂ ਹੀ ਪੈਦਲ ਹੀ ਯਾਤਰੀ ਜਾਈ ਜਾਂਦੇ ਆ। ਆ ਇੱਧਰ ਦੇਖੋ। ਸੋ ਜੀ ਵਿਸ਼ਾਲ ਨੂੰ ਥੋੜ੍ਹਾ ਜਿਹਾ ਆਕਸੀਜਨ ਦੀ ਪ੍ਰੋਬਲਮ ਹੋਣ ਲੱਗ ਗਈ ਸੀ ਤੇ ਮੈਨੂੰ ਵੀ ਇੱਥੇ ਆਪਾਂ ਕਪੂਰ ਲੈ ਕੇ ਆਏ ਸੀਗੇ, ਉਹ ਇਨਹੇਲ ਕਰ ਰਹੇ। ਇੱਕ ਦੋ ਬੰਦੇ ਨੂੰ ਹੋਰ ਵੀ ਲੋੜ ਪੈ ਪੈ ਗਈ ਸੀ, ਉਹਨਾਂ ਨੂੰ ਵੀ ਹੈਲਪ ਕਰਤਾ। ਹੁਣ ਲਿਫਾਫਾ ਨਹੀਂ ਹੈਗਾ, ਕਪੂਰ ਤਾਂ ਪਿਆ, ਜਿਨ੍ਹਾਂ ਨੂੰ ਚਾਹੀਦਾ ਹੋਏਗਾ ਲਿਫਾਫਾ ਆਪਣਾ ਜੁਗਾੜ ਕਰਨ ਬਾਈ, ਕਪੂਰ ਮੈਂ ਦੇ ਦੂੰਗਾ। ਬਾਈ ਔਖਾ ਆ, ਬਹੁਤ ਜ਼ਿਆਦਾ ਔਖਾ ਆ। ਦੁਨੀਆ ਦੀ ਸਭ ਤੋਂ ਕਠਿਨ ਚੜ੍ਹਾਈਆਂ ਚੋਂ ਇੱਕ ਆ ਹੇਮਕੁੰਟ ਸਾਹਿਬ ਦੀ ਯਾਤਰਾ। ਬਾਕੀ ਸਾਰੇ ਬਾਈਆਂ ਨੂੰ, ਬਾਈ ਤੁਹਾਨੂੰ ਵੀ ਪ੍ਰੋਬਲਮ ਹੋ ਰਹੀ ਹੈ ਥੋੜ੍ਹੀ ਬਹੁਤ?
ਆਕਸੀਜਨ ਦੀ ਪ੍ਰੋਬਲਮ ਹੈਗੀ ਹੈ, ਕਪੂਰ ਨਾਲ ਲੈ ਕੇ ਆਓ, ਆਕਸੀਜਨ ਵਾਲੀ ਗੋਲੀ ਆਪਣੇ ਨਾਲ ਜ਼ਰੂਰ ਲੈ ਕੇ ਆਓ।
ਹਾਂ। ਹੂੰ ਹੂੰ ਸੋ ਜੀ ਆਪਾਂ ਬਸ ਹੁਣ ਪਹੁੰਚਣ ਲੱਗੇ ਇੱਥੇ, ਨਿਸ਼ਾਨ ਸਾਹਿਬ ਦਿਖ ਗਿਆ ਆਪਣੇ ਨੂੰ, ਤੇ ਉਹ ਜਿੱਥੇ ਟੀਨ ਦਾ ਦਿਖਦਾ ਨਾ ਸਾਰਾ, ਉਧਰ ਨੂੰ ਗੁਰਦੁਆਰਾ ਸਾਹਿਬ। ਆਹ ਦੇਖੋ ਬਈ ਕਿੰਨੀ ਜ਼ਿਆਦਾ ਬਰਫ਼ ਜੰਮੀ ਪਈ ਆ, ਬਹੁਤ ਹੀ ਜ਼ਿਆਦਾ ਥੱਲੋਂ ਦੀ ਆ ਰਿਹਾ। ਉਹ ਹੈਲੀਪੈਡ ਜਿੱਥੇ ਦਿਖ ਰਿਹਾ ਨਾ, ਉੱਥੋਂ ਦੀ ਚੜ੍ਹਾਈ ਸਟਾਰਟ ਕੀਤੀ ਸੀਗੀ ਤੇ ਬਸ ਹੁਣ ਸੌ ਡੇਢ ਸੌ ਪੌੜੀਆਂ ਹੋਰ ਰਹਿ ਗਈਆਂ, ਪਹੁੰਚਣ ਹੀ ਲੱਗੇ ਆ ਬਈ। ਲਓ ਜੀ ਫਾਈਨਲੀ ਆਪਾਂ ਆਲਮੋਸਟ ਪਹੁੰਚ ਹੀ ਚੁੱਕੇ ਆ ਜੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਆਵਾਜ਼ ਨਹੀਂ ਨਿਕਲਦੀ ਬਿਲਕੁਲ ਵੀ, ਬਹੁਤ ਸਾਹ ਚੜਨ ਡਈ ਆ। ਦੋ ਢਾਈ ਘੰਟੇ 'ਚ ਆਪਾਂ ਉੱਪਰ ਆ ਗਏ। ਸਾਢੇ ਅੱਠ ਵਜੇ ਤੋਂ ਬਾਅਦ ਯਾਤਰਾ ਸ਼ੁਰੂ, ਅੱਠ ਵਜੇ ਸਟਾਰਟ ਕੀਤਾ ਸੀਗਾ ਆਪਾਂ ਘੋੜੇ ਤੋਂ, ਤੇ ਬਾਈ ਨੇ ਇੱਕ ਘੰਟੇ ਚ ਲਾਤਾ ਸੀਗਾ ਗਲੇਸ਼ੀਅਰ ਕੋਲੇ, ਤੇ ਨੌ ਵਜੇ ਉੱਥੋਂ ਦੀ ਚੱਲੇ ਸੀ, ਸਵਾ ਦਸ ਹੋ ਰਹੇ ਹੋਣੇ, ਸਵਾ ਘੰਟੇ ਹੋ ਗਏ ਇੱਥੋਂ ਦੀ। ਤੇ ਬਾਕੀ ਹੈਲੀਕਾਪਟਰ ਵਗੈਰਾ ਵੀ ਸਟਾਰਟ ਹੋ ਗਏ ਮੇਬੀ ਇਹ ਯਾਤਰੀ ਲਈ ਵੀ, ਤੇ ਬਾਕੀ ਪਤਾ ਕਰਕੇ ਤੁਹਾਨੂੰ ਮੈਂ ਦੱਸ ਦੂੰਗਾ ਜੇ ਕੋਈ ਇਨਫੋਰਮੇਸ਼ਨ ਆਉਂਦੀ ਮੇਰੇ ਕੋਲ। ਬਾਕੀ ਆ ਦੇਖ ਸਕਦੇ ਹੋ ਬਾਈ, ਬਿਜਲੀ ਦਾ ਪੂਰਾ ਪ੍ਰਬੰਧ ਕੀਤਾ ਗਿਆ, ਟਰਾਂਸਫਾਰਮਰ ਵਗੈਰਾ ਲੱਗਿਆ, ਥੱਲੇ ਪਾਵਰ ਹਾਊਸ ਵੀ ਹੈਗਾ ਉੱਥੇ। ਤੇ ਆਪ ਦੇਖੋ ਬਾਈ ਗਲੇਸ਼ੀਅਰ, ਪੂਰੀ ਬਰਫ਼ ਜੰਮੀ ਪਈ ਹੈ ਇੱਥੇ। ਸੋ ਜੀ ਆਪਾਂ ਆ ਚੁੱਕੇ ਉੱਪਰ, ਦੁਕਾਨਾਂ ਦੁਕਾਨਾਂ ਸਟਾਰਟ ਹੋ ਗਿਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪਹੁੰਚ ਚੁੱਕੇ ਆ ਜੀ। ਬਾਈ ਕਿੰਨੀ ਕੁ ਬਰਫ਼ ਜੰਮੀ ਪਈ ਆ ਦੇਖ ਲਓ, ਆਪਾਂ ਪਹੁੰਚ ਚੁੱਕੇ ਆ ਜੀ। ਵਾਹਿਗੁਰੂ ਜੀ।
ਬਹੁਤ ਹੀ ਬਰਫ਼ ਜੰਮੀ ਪਈ ਆ ਜੀ। ਕਿੱਥੋਂ ਦੀ ਆਏ ਬਾਬਾ ਜੀ?
ਹੈਂ?
ਕਿੱਥੋਂ ਦੀ ਆਏ?
ਅਸੀਂ ਤਖਤ ਦਮਦਮਾ ਸਾਹਿਬ।
ਤਖਤ ਦਮਦਮਾ ਸਾਹਿਬ ਤੋਂ ਆਏ ਬਾਬਾ ਜੀ। ਸਾਰੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਹੋਈਆਂ। ਬਾਕੀ ਚਲੋ ਆਪਾਂ ਚੱਲਦੇ ਦਰਸ਼ਨ ਕਰਦੇ ਪਹਿਲਾਂ। ਘੋੜੇ ਤੋਂ ਆਏ ਤਾਂ ਕਰਕੇ ਦੋ ਢਾਈ ਘੰਟੇ 'ਚ ਆਪਾਂ ਉੱਪਰ ਆ ਗਏ, ਮੈਨੂੰ ਬਹੁਤ ਟਾਈਮ ਲੱਗ ਜਾਂਦਾ ਯਾਰ। ਆਹ ਦੇਖ ਲਓ ਜੀ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਲਓ ਯਾਰ। ਕਾਫੀ ਸਾਲਾਂ ਤੋਂ ਪਲਾਨ ਬਣ ਬਣ ਕੇ ਕੈਂਸਲ ਹੋ ਰਿਹਾ ਸੀ, ਪਹਿਲੀ ਵਾਰੀ ਮੈਂ ਲਾਈਫ 'ਚ ਪਹੁੰਚ ਪਾਇਆ। ਹੁਣ ਪਤਾ ਨਹੀਂ ਨੈਕਸਟ ਕਦੋਂ ਆ ਪਾਊਂਗਾ ਕਿ ਨਹੀਂ ਆ ਪਾਊਂਗਾ, ਬਾਅਦ ਦੀ ਗੱਲਾਂ। ਵਾਹਿਗੁਰੂ ਵਾਹਿਗੁਰੂ। ਆਹ ਦੇਖੋ ਜੀ,
ਉੱਥੇ ਵੇਖ ਲਓ, ਉੱਥੇ ਕੋਈ ਰੱਖ ਗਿਆ ਹੋਵੇ ਸੈਂਡ, ਜਿੱਥੇ ਕਿਸੇ ਨੇ ਬਾਥਰੂਮ ਬੂਥਰੂਮ ਪਾ ਕੇ ਕੋਈ ਆ ਜਾਂਦਾ। ਆਹ ਚੱਕਰ ਆ।
ਆਹ ਦੇਖੋ ਜੀ, ਉੱਧਰ ਕਿੰਨੀ ਹੀ ਭੀੜ ਲੱਗੀ। ਅੱਜ ਓਪਨਿੰਗ ਆ ਤੇ ਅੱਜ ਤੋਂ ਆਪਣੇ ਦਰਸ਼ਨ ਸਟਾਰਟ ਹੋ ਗਏ ਜੀ। ਭਾਈ ਆਹ ਦੇਖੋ ਜੀ, ਕਿੰਨੀ ਸੰਗਤਾਂ ਹੈਗੀਆਂ ਇੱਥੇ। ਬਾਕੀ ਆਹ ਦੇਖੋ ਜੀ, ਪਿੱਛੇ ਕਿੰਨੀਆਂ ਸੰਗਤਾਂ ਆਈਆਂ, ਫਸਟ ਡੇ ਆ ਜੀ। ਔਰ ਤੇ ਦੇਖੋ ਉੱਧਰੋਂ ਹੀ ਸੰਗਤਾਂ ਵਾਪਸ ਵੀ ਆ ਰਹੀਆਂ ਦਰਸ਼ਨ ਕਰਕੇ। ਆਪਾਂ ਵੀ ਬਸ ਇੱਕ ਘੰਟੇ ਤੱਕ ਵਾਪਸ ਚਲੇ ਜਾਣਾ ਇੱਥੋਂ ਦੀ। ਬਹੁਤ ਹੀ ਜ਼ਿਆਦਾ ਸਜਾਵਟ ਕੀਤੀ ਗਈ ਅੱਜ ਫਸਟ ਡੇ ਹੈ ਨਾ ਓਪਨਿੰਗ ਦਾ। ਵੈਸੇ ਤਾਂ ਫੁੱਲਾਂ ਦੀ ਸਜਾਵਟ ਡੇਲੀ ਹੁੰਦੀ ਇੱਥੇ ਸੇਵਾ, ਬਟ ਅੱਜ ਥੋੜ੍ਹਾ ਜਿਹਾ ਸਪੈਸ਼ਲ ਕਰਦੇ ਆ। ਅੱਜ ਸਵੇਰੇ ਨਗਰ ਕੀਰਤਨ ਵੀ ਆਇਆ ਸੀਗਾ, ਆਪਾਂ ਅਟੈਂਡ ਨਹੀਂ ਕਰ ਪਾਏ। ਆਪਾਂ ਨਗਰ ਕੀਰਤਨ ਲਈ ਆਏ ਸੀਗੇ ਰਿਸ਼ੀਕੇਸ਼ ਤੋਂ, ਆਪਾਂ ਟਰੈਕ ਕਰ ਰਹੇ ਸੀ ਨਗਰ ਕੀਰਤਨ ਤੋਂ, ਰਿਸ਼ੀਕੇਸ਼ ਤੋਂ ਲੈ ਕੇ ਹੁਣ ਤੱਕ ਆਪਾਂ ਨਗਰ ਕੀਰਤਨ ਦਰਸ਼ਨ ਨਹੀਂ ਕਰ ਪਾਏ। ਬਈ ਸਾਹ ਦਾ ਇੰਨਾ ਜ਼ਿਆਦਾ ਔਖਾ ਹੋ ਰਿਹਾ ਸੀ ਨਾ, ਆਪਾਂ ਪੁਲਿਸ ਵਾਲਿਆਂ ਮਿਲਟਰੀ ਵਾਲਿਆਂ ਨਾਲ ਗੱਲ ਕਰਕੇ ਵਿੱਚੋਂ ਦੀ ਐਂਟਰੀ ਲੈ ਲਈ। ਜੋੜੇ ਘਰ ਵੀ ਨਹੀਂ ਜਾ ਪਾਏ, ਬੂਟ ਇੱਥੇ ਹੀ ਲਾਤਾ। ਸਾਹ ਬਿਲਕੁਲ ਵੀ ਨਹੀਂ ਆ ਰਿਹਾ ਯਾਰ। ਕਪੂਰ ਸੌਂਗ ਸੌਂਗ ਕੇ ਇੱਥੇ ਤੱਕ ਆਇਆ, ਸਿਰ ਨਾ ਜਿਵੇਂ ਲੱਗ ਰਿਹਾ ਬਿਲਕੁਲ ਹੀ ਘੁੰਮ ਰਿਹਾ। ਦੇਖਦੇ ਹਾਂ ਵਾਪਸੀ ਦਾ ਕੀ ਸੀਨ ਆ। ਆਪਾਂ ਤੁਰੰਤ ਹੀ ਨਿਕਲ ਜਾਣਾ, ਇੱਥੇ ਰੁਕਣਾ ਨਹੀਂ ਆ ਕਿਉਂਕਿ ਕਾਫੀ ਜ਼ਿਆਦਾ ਹਾਈਟ ਆ ਤੇ ਖੜਿਆ ਵੀ ਨਹੀਂ ਜਾ ਰਿਹਾ, ਪੈਰ 'ਚ ਬਹੁਤ ਜ਼ਿਆਦਾ ਕੰਬਣੀ ਜਿਹੀ ਟਾਈਪ ਦੀ ਆ ਰਹੀ ਆ। ਬਾਕੀ ਆਪਣਾ ਸਿੱਖ ਰੈਜੀਮੈਂਟ ਜਿਹੜੇ ਮਿਲਟਰੀ ਸਾਹਿਬ ਹੈ ਔਰ
ਸਤ ਬਚਨ ਸਾਧ ਉਪਦੇਸ਼, ਸਤ ਜਨ ਜਾ ਗੁਰ ਪ੍ਰਵੇਸ਼।
ਟਾਂਗੇ ਸੀਧੀ ਕਰ ਲੈ, ਸਟ੍ਰੈਚ ਕਰ ਲੈ।
ਸਤ ਨਤ ਬੁਝੇ ਜੇ ਕੋਏ, ਨਾਮ ਜਪਤਾ ਕੀ ਗਤ ਹੋਏ। ਆਪ ਸਤ ਕੀਆ ਸਭ ਸਤ, ਆਪੇ ਜਾਣੇ ਆਪਣੀ ਮਿਤ ਕੇ ਪੂਰਨ ਉਪਦੇਸੇ। ਭਉ ਚੁਕਾ ਨਿਰਭਉ ਹੋਏ ਵਸੇ, ਸਗਲ ਵਿਹਾਰ ਮਨ ਤੇ ਖਾਇ ਨਸੇ। ਜਿਸ ਕਾ ਸਾਧਨ ਕਿਰਪਾ ਤਾ ਇਕਸ ਘਟ ਮਾਹੇ, ਅਨਕ ਰੰਗ ਨਾਨਾ ਦ੍ਰਿਸ਼ਟਾਹੀ।
ਸੋ ਜੋ ਬਾਬਾ ਜੀ ਸਾਰਿਆਂ ਨੂੰ ਹੈਲਪ ਕਰ ਰਹੇ ਆ ਆਕਸੀਜਨ ਲਈ।
ਨੌ ਨਿਧ।
ਸਾਰਖੀ ਚਿਤਵੈ ਮੇਰਾ ਸਭੋ ਦੁਖ ਗਵਾਏ ਜੀਉ। ਮੇਰਾ ਸਭੋ ਦੁਖ ਗਵਾਏ ਜੀਉ। ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸੋਭਿਤ ਹੈ ਤਹਾਂ, ਸਪਤ ਸਿੰਘ ਸੋਭਿਤ ਹੈ ਤਹਾਂ।
ਹਾਂ ਹਾਂ।
ਹੇਮਕੁੰਟ ਪਰਬਤ ਹੈ ਜਹਾਂ, ਹੇਮਕੁੰਟ ਪਰਬਤ ਹੈ ਜਹਾਂ। ਅਬ ਮੈਂ ਆਪਣੀ ਕਥਾ ਬਖਾਨੋ। ਜੀ ਜੀ
ਹਲੋ ਬਾਬਾ ਜੀ। ਸੋ ਜੀ ਮੈਂ ਨਾ ਸੱਚੀ ਮਜ਼ਾਕ ਸਮਝਦਾ ਸੀ ਪੰਦਰਾਂ ਹਜ਼ਾਰ ਫੀਟ ਤੇ ਜਾਵਾਂਗੇ ਕੀ ਉਹ ਕਿਆ ਹੀ ਹੋਣਾ, ਬਟ ਵਾਕਈ ਬਹੁਤ ਹੀ ਜ਼ਿਆਦਾ ਸਾਹ ਰੁਕ ਰਿਹਾ। ਆਪਾਂ ਇੱਧਰ ਨੂੰ ਜਾਂਦੇ ਆ ਪਹਿਲਾਂ, ਇੱਥੇ ਸਰੋਵਰ ਸਾਹਿਬ ਇੱਧਰ ਆ, ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾ ਦਿੰਦੇ ਆ ਸਰੋਵਰ ਦੇ। ਸੋ ਜੀ ਆ ਜੋੜਾ ਘਰ ਜੀ, ਹਲੇ ਸੰਗਤਾਂ ਹੋਰ ਵੀ ਆ ਰਹੀਆਂ। ਇਹ ਤਾਂ ਸਵੇਰੇ ਤਿੰਨ ਚਾਰ ਵਜੇ ਜਿਹੜੇ ਚੱਲੇ ਸੀ, ਪੰਜ ਵਜੇ ਉਹ ਪਹੁੰਚੇ ਇੱਥੇ। ਹੂੰ ਹੂੰ ਇੱਥੇ ਰੁਕਣ ਦਾ ਬਿਲਕੁਲ ਵੀ ਥਾਂ ਨਹੀਂ ਹੈ ਤੇ ਬਸ ਮੱਥਾ ਟੇਕੋ, ਅੱਧਾ ਘੰਟਾ ਪੰਦਰਾਂ ਮਿੰਟ ਜੋ ਵੀ ਆਪਣਾ ਦਰਬਾਰ ਬੈਠੋ ਤੇ ਨਿਕਲਦੇ ਚੱਲੋ ਇੱਥੋਂ। ਇੱਥੇ ਸਰੋਵਰ ਜਿਹਾ ਬਣਿਆ ਹੋਇਆ ਇੱਥੇ ਬੀਬੀਆਂ ਲਈ ਤੇ ਇੱਧਰ ਨਾਰਮਲ ਆ। ਬਾਕੀ ਆਹ ਦੇਖ ਲਓ ਜੀ। ਵਾਹਿਗੁਰੂ। ਅਪਰ ਅਪਾਰ। ਸੋ ਜੀ ਇੱਥੇ ਤਿਲਕ ਵੀ ਲਗਾਉਂਦੇ ਆ, ਟਿੱਕਾ ਵੀ, ਚੰਦਨ ਦਾ ਟਿੱਕਾ ਵਾ ਇਹ। ਆਹ ਦੇਖ ਲਓ ਜੀ ਸਰੋਵਰ ਸਾਹਿਬ, ਦਰਸ਼ਨ ਕਰੋ ਜੀ। ਉੱਪਰ ਬਿਲਕੁਲ ਧੁੰਦ ਪਈ ਹੋਈ ਹੈ, ਨਿਸ਼ਾਨ ਸਾਹਿਬ ਕੋਈ ਵੀ ਨਹੀਂ ਦਿਖ ਰਿਹਾ। ਸੱਤ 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 ਚੋਟੀਆਂ ਹੈਗੀਆਂ, ਸੱਤਾਂ ਤੇ ਨਿਸ਼ਾਨ ਸਾਹਿਬ ਵਿਰਾਜਮਾਨ ਆ, ਬਟ ਇੱਥੋਂ ਦੀ ਕੁਝ ਵੀ ਨਹੀਂ ਦਿਖ ਰਿਹਾ। ਸੋ ਜੀ ਬਿਲਕੁਲ ਇਹ ਫਰੋਜ਼ਨ ਵਾਟਰ ਆ, ਬਿਲਕੁਲ ਬਰਫੀਲਾ ਪਾਣੀ ਹੈ ਇਹ। ਤੁਸੀਂ ਦੇਖ ਲਓ ਉੱਧਰ ਪੂਰਾ ਬਰਫ਼ ਜੰਮਿਆ ਹੋਇਆ, ਪੂਰਾ ਗਲੇਸ਼ੀਅਰ ਦਾ ਪਾਣੀ ਜਿਹੜਾ ਹੁੰਦਾ ਨਾ ਉਹੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਚਲੋ ਆਪਾਂ ਚੱਲਦੇ ਹਾਂ ਇੱਥੋਂ ਦੀ ਹੁਣ ਵਾਪਸ ਲਈ। ਦੋ ਘੰਟੇ 'ਚ ਆਪਾਂ ਗੋਬਿੰਦ ਧਾਮ ਪਹੁੰਚ ਜਾਣਾ ਸ਼ਾਮ ਨੂੰ ਛੇ। ਸੋ ਜੀ ਉਧਰ ਨੂੰ ਲਕਸ਼ਮਣ ਮੰਦਿਰ ਵੀ ਹੈਗਾ, ਲੋਕੀ ਮੰਦਿਰ ਦੇ ਦਰਸ਼ਨ ਕਰਨ ਲਈ ਵੀ ਜਾਂਦੇ ਆ ਲਕਸ਼ਮਣ ਮੰਦਿਰ ਦੇ। ਸੋ ਜੀ ਆਪਾਂ ਆ ਚੁੱਕੇ ਲੰਗਰ ਹਾਲ ਦੇ ਵਿੱਚ, ਦੇਖਦੇ ਹਾਂ ਜਲ ਮਿਲ ਜੇ ਸਾਨੂੰ ਤਾਂ ਜਲ ਦਾ ਹੀ ਆ ਮੇਨ।
ਵਾਹਿਗੁਰੂ ਜੀ। ਸੋ ਜੀ ਇੱਥੇ ਲੰਗਰ 'ਚ ਖਿਚੜੀ ਮਿਲਦੀ ਆ ਤਾਂ ਕਿ ਲਾਈਟ ਰਹਿੰਦਾ, ਕੋਈ ਪ੍ਰੋਬਲਮ ਨਾ ਹੋਵੇ ਕਿਸੇ ਨੂੰ ਵੀ। ਬਾਕੀ ਅੱਗੇ ਕੀ ਆ? ਅੱਗੇ ਛੋਲੇ ਵੀ ਹੈਗੇ। ਆਹ ਦੇਖੋ ਜੀ, ਇੱਥੇ ਲੰਗਰ ਚੱਲ ਰਿਹਾ, ਛੋਲੇ ਦੇ ਨਾਲੇ ਖਿਚੜੀ ਬਣੀ ਹੋਈ ਹੈ ਤੇ ਨਾਲੇ ਚਾਹ। ਸਾਰੀ ਸੰਗਤਾਂ ਇੱਥੇ ਲੰਗਰ ਛਕਣ ਡਈ ਆ। ਸੋ ਜੀ ਆਪਾਂ ਫਾਈਨਲੀ ਦਰਸ਼ਨ, ਆਪਾਂ ਥੱਲੇ ਨੂੰ ਜਾਣ ਲੱਗੇ ਹੁਣ। ਅਪਰੋਕਸ ਡੇਢ ਘੰਟਾ ਆਪਾਂ ਰਹਿ ਲਿਆ, ਹੇਮਕੁੰਟ ਸਾਹਿਬ ਦਰਬਾਰ ਰਿਹਾ। ਬਾਕੀ ਇਹ ਸਾਰਾ ਕੁਝ ਮਾਹੌਲ ਹੈ ਇੱਥੇ। ਲੋਕੀ ਆਹ ਦੇਖੋ ਜੀ, ਹੁਣ ਆਪਾਂ ਥੱਲੇ ਜਾਣ ਲੱਗੇ ਆ ਵਾਪਸ। ਦੋ ਘੰਟੇ ਤੱਕ ਉਮੀਦ ਆ ਆਪਾਂ ਥੱਲੇ ਪਹੁੰਚ ਜਾਵਾਂਗੇ। ਸੋ ਜੀ ਇਹ ਬਾਈ ਹੋ ਰਹੇ ਇੱਥੇ ਸੇਵਾ ਕਰ ਰਹੇ ਗਲੂਕੋਜ਼ ਦੀ। ਚਲੋ ਬਹੁਤ ਵਧੀਆ, ਜਿਹੜੇ ਯਾਤਰੀ ਆਪਣੇ ਉੱਪਰ ਆ ਰਹੇ ਆ, ਇਹ ਭਰਾ ਆਪਣੇ ਸੇਵਾ ਕਰ ਰਹੇ ਆ। ਬਾਕੀ ਹੁਣ ਆਪਾਂ ਆ ਗਏ ਗਲੇਸ਼ੀਅਰ ਦੇ ਕੋਲ ਤੇ ਇੱਥੋਂ ਦੀ ਚਾਰ ਕਿਲੋਮੀਟਰ ਥੱਲੇ ਜਾਣਾ ਵਾ। ਹੁਣ ਆਪਾਂ ਦੋ ਕਿਲੋਮੀਟਰ ਆ ਗਏ ਆ। ਉਤਰਨਾ ਸੌਖਾ ਆ, ਚੜ੍ਹਨਾ ਥੋੜ੍ਹਾ ਜਿਹਾ ਔਖਾ ਆ ਬਸ। ਆਪਾਂ ਉੱਪਰ ਗਏ ਵੀ ਢਾਈ ਘੰਟੇ 'ਚ ਸੀਗੇ, ਸਾਢੇ ਅੱਠ ਵਜੇ ਨਿਕਲੇ ਸੀਗੇ ਤੇ ਸਾਢੇ ਦਸ ਗਿਆਰਾਂ ਵਜੇ ਉੱਪਰ ਪਹੁੰਚ ਗਏ।
ਪਾਣੀ ਵੀਰੇ ਠੰਡਾ ਵਾਲਾ ਯਾਰ, ਪਹਾੜਾਂ ਵਾਲੇ ਭਰਿਆ ਤਾਂ।
ਕਿੱਥੋਂ ਦੀ ਆਏ ਵੀਰੇ ਤੁਸੀਂ?
ਅਸੀਂ ਵੀਰੇ ਬਰਨਾਲਾ ਡਿਸਟ੍ਰਿਕਟ ਦਾ ਬੜਬਰ ਪਿੰਡ।
ਬਰਨਾਲਾ। ਠੀਕ, ਕਿਹੜਾ ਪਿੰਡ?
ਬੜਬਰ ਜੀ, ਬੜਬਰ।
ਸੋ ਜੀ ਆਲਮੋਸਟ ਆਪਾਂ ਵੀ ਥੱਲੇ ਆ ਗਏ ਆ ਤੇ ਉਹ ਗਲੇਸ਼ੀਅਰ ਏਰੀਆ, ਉੱਥੇ ਜਾਮ ਲੱਗਿਆ ਹੋਇਆ ਕਿਉਂਕਿ ਗਲੇਸ਼ੀਅਰ ਨਾ ਕਾਫੀ ਜ਼ਿਆਦਾ ਤਿਲਕਣ ਵਾਲੀ ਹੁੰਦੀ ਹੈ ਤੇ ਉੱਥੋਂ ਦੀ ਵੀ ਸੰਗਤਾਂ ਆ ਰਹੀਆਂ, ਇਸ ਕਰਕੇ ਆਪਣਾ ਉੱਧਰ ਥੋੜ੍ਹਾ ਜਿਹਾ ਜਾਮ ਜਿਹਾ ਮਾਹੌਲ ਬਣਿਆ ਹੋਇਆ। ਉਧਰੋਂ ਦੀ ਸੰਗਤਾਂ ਆਉਣਗੀਆਂ, ਫਿਰ ਇੱਧਰੋਂ ਦੀ ਜਾਣਗੀਆਂ, ਇਹ ਇਕੋ ਸਿਸਟਮ ਆ। ਸੋ ਜੀ ਆਹ ਦੇਖੋ ਜੀ, ਇੱਥੋਂ ਦੀ ਗਲੇਸ਼ੀਅਰ ਸਟਾਰਟ ਹੋ ਜਾਂਦਾ ਤੇ ਇੱਧਰ ਦੀ ਪੌੜੀਆਂ ਸਟਾਰਟ ਹੁੰਦੀਆਂ। ਆਪਾਂ ਪੌੜੀ ਅੱਧਾ ਘੰਟਾ ਮਸਾਂ ਲੱਗਿਆ ਆਪਾਂ ਨੂੰ ਥੱਲੇ ਆਉਣ ਨੂੰ ਤੇ ਜਾਂਦੇ ਆ ਤਾਂ ਸਾਨੂੰ ਟਾਈਮ ਲੱਗਿਆ ਸੀ ਇੱਕ ਡੇਢ ਘੰਟੇ। ਬਾਕੀ ਇਹ ਗਲੇਸ਼ੀਅਰ ਜਿਹੜਾ ਕ੍ਰਾਸ ਕਰਨਾ ਥੋੜ੍ਹਾ ਮੁਸ਼ਕਿਲ ਹੈ ਕਿਉਂਕਿ ਇੱਧਰ ਤਿਲਕਣ ਬਹੁਤ ਜ਼ਿਆਦਾ ਹੁੰਦੀ ਆ। ਬਾਕੀ ਸਾਰੀ ਸੰਗਤਾਂ ਵੇਟ ਕਰ ਰਹੀਆਂ ਆਪਣੀ ਵਾਰੀ ਦੀਆਂ ਕਿਉਂਕਿ ਉੱਧਰੋਂ ਵੀ ਸੰਗਤਾਂ ਆ ਰਹੀਆਂ ਨਾ, ਤੇ ਤਾਂ ਕਰਕੇ। ਬਾਕੀ ਇੱਧਰੋਂ ਵੀ ਰਾਹ ਹੈਗਾ ਪੈਦਲ ਵਾਲਾ, ਬਸ ਇਹ ਥੋੜ੍ਹਾ ਜਿਹਾ ਲੰਬਾ ਜ਼ਿਆਦਾ। ਇੱਥੇ ਬ੍ਰਿਜ ਦੀ ਵੀ ਰਿਪੇਅਰਿੰਗ ਚੱਲ ਰਹੀ ਹੈ, ਅੱਗੇ ਗਲੇਸ਼ੀਅਰ 'ਚ ਵੀ ਜਾਮ ਲੱਗਿਆ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ। ਇੱਥੇ ਸੰਗਤਾਂ ਲਾਈਨ 'ਚ ਲੱਗੀਆਂ ਹੋਈਆਂ ਤੇ ਆਪਾਂ ਪਹਾੜਾਂ 'ਤੇ ਵੇਟ ਕਰਦੇ ਹਾਂ ਯਾਰ। ਸੋ ਜੀ ਮੇਨ ਜਾਮ ਦਾ ਕਾਰਨ ਥੋੜ੍ਹਾ ਜਿਹਾ ਇਹ ਆ, ਹੁਣ ਇਹਨੂੰ ਰਿਪੇਅਰ ਕਰ ਦੂਗੇ, ਕੱਲ੍ਹ ਤੋਂ ਜਿਹੜਾ ਜੱਥਾ ਆਊਗਾ ਉਹਨਾਂ ਨੂੰ ਦਿੱਕਤ ਨਹੀਂ ਹੋਣ ਵਾਲੀ ਆ।
ਅਸਲ 'ਚ ਹੋਰ ਕੋਈ ਦਿੱਕਤ ਨਹੀਂ, ਦਿੱਕਤ ਆ ਬਰਫ਼ ਦੀ।
ਬਾਕੀ ਗਲੇਸ਼ੀਅਰ ਦੀ ਆ, ਹਾਂ, ਉੱਧਰੋਂ ਹੀ ਸੰਗਤਾਂ ਆ ਰਹੀਆਂ, ਇੱਧਰੋਂ ਵੀ ਜਾ ਰਹੀਆਂ।
ਉਹ ਉੱਥੇ ਤੱਕ ਹੀ ਆ ਬਸ ਇੰਨਾ ਕਿ ਔਖਾ ਥੋੜਾ ਜਿਹਾ।
ਹੂੰ ਹੂੰ ਬਾਕੀ ਪਿੱਛੇ ਬਹੁਤ ਜਾਮ ਲੱਗਿਆ ਹੈ, ਕਾਫੀ ਦੇਰ ਤੋਂ ਸੰਗਤਾਂ ਵੇਟ ਕਰ ਰਹੀਆਂ ਤੇ ਨਾਲੇ ਪਹਾੜ ਪਹਾੜ ਤੋਂ ਵੀ ਲੋਕਾਂ ਲੋਕੀ ਆਉਣਾ ਸ਼ੁਰੂ ਕਰ ਗਏ ਆ ਤੇ ਉਸ ਕਰਕੇ ਥੋੜ੍ਹਾ ਜਿਹਾ ਜਾਮ ਜ਼ਿਆਦਾ ਆ। ਸੋ ਜੀ ਗਲੇਸ਼ੀਅਰ ਹੀ ਬਸ ਥੋੜ੍ਹਾ ਜਿਹਾ ਦਿੱਕਤ ਕਰਦਾ, ਬਾਕੀ ਤਾਂ ਰਸਤਾ ਓਕੇ ਆ, ਉਹਨਾਂ ਕੁਝ ਖਾਸ ਨਹੀਂ ਆ। ਬਸ ਇਹ ਗਲੇਸ਼ੀਅਰ ਜਿਹੜਾ ਹੈ ਨਾ, ਇਹ ਤਿਲਕਣ ਵਾਲਾ, ਦੋ ਮਹੀਨੇ ਬਾਅਦ ਇਹ ਵੀ ਪਿਘਲ ਜੂਗਾ ਤੇ ਫਿਰ ਜਿਹੜੇ ਘੋੜੇ ਕੱਛੜ ਆ ਉਹ ਪੂਰੇ ਉੱਪਰ ਤੱਕ ਜਾਣਗੇ, ਟੌਪ ਤੱਕ।
ਸੋ ਜੀ ਐਸ ਡੀ ਆਰ ਐਫ ਦੀ ਪੂਰੀ ਟੀਮ ਲੱਗੀ ਹੋਈ ਹੈ ਹਰ ਇੱਕ ਚੁਰਾਹੇ ਤੇ, ਹਰ ਇੱਕ ਟਰਨਿੰਗ ਤੇ, ਕਿ ਬਈ ਕਿਸੇ ਵੀ ਸੰਗਤਾਂ ਨੂੰ ਦਿੱਕਤ ਨਾ ਹੋਵੇ। ਆਹ ਦੇਖੋ ਜੀ ਕਿਵੇਂ ਉਤਾਰ ਰਹੇ ਆ, ਜਿਨ੍ਹਾਂ ਨੂੰ ਨਹੀਂ ਉਤਰਿਆ ਜਾ ਰਿਹਾ ਉਹ ਹੈਲਪ ਕਰ ਕਰਕੇ ਉਤਾਰ ਰਹੇ ਆ। ਬਾਕੀ ਸੰਗਤਾਂ ਵੀ ਇੱਕ ਦੂਜੇ ਦੀ ਹੈਲਪ ਕਰ ਰਹੀ ਹੈ ਜੀ। ਸੋ ਜੀ ਦੋ ਵੱਜ ਕੇ ਚਾਲੀ ਮਿੰਟ ਹੋ ਰਹੇ ਆ ਦੁਪਹਿਰ ਦੇ, ਤੇ ਆਪਾਂ ਸਵੇਰੇ ਯਾਤਰਾ ਸ਼ੁਰੂ ਕੀਤਾ ਸੀਗਾ ਅੱਠ ਵਜੇ, ਤੇ ਹੁਣ ਆਪਾਂ ਪਹੁੰਚ ਚੁੱਕੇ ਵਾਪਸ ਗੋਬਿੰਦ ਧਾਮ। ਬਾਕੀ ਹੁਣ ਹੇਮਕੁੰਟ ਸਾਹਿਬ ਦਾ ਕੋਈ ਐਪੀਸੋਡ ਨਹੀਂ ਆਉਣਾ, ਕਿਉਂਕਿ ਹੁਣ ਆਪਾਂ ਹੁਣੇ ਹੀ ਆਪਾਂ ਉਤਰ ਜਾਂਗੇ ਗੋਬਿੰਦ ਘਾਟ ਦੇ ਲਈ, ਤੇ ਉਸ ਤੋਂ ਬਾਅਦ ਕੱਲ੍ਹ ਨੂੰ ਆਪਾਂ ਆਪਣੇ ਆਪਣੇ ਘਰਾਂ ਨੂੰ ਪਹੁੰਚ ਜਾਂਗੇ। ਤੇ ਇਹ ਲਾਸਟ ਸੀਰੀਜ਼ ਹੈਗੀ ਹੈ ਇਸ ਪੂਰੀ ਯਾਤਰਾ ਦੀ। ਸੋ ਜੀ ਬਾਕੀ ਚਲੋ ਇਸ ਦੇ ਨਾਲ ਆਪਾਂ ਆਪਣੀ ਯਾਤਰਾ ਨੂੰ ਸਮਾਪਤ ਕਰਦੇ ਹਾਂ। ਤੇ ਯਾਤਰਾ ਬਹੁਤ ਹੀ ਵਧੀਆ ਸੀ, ਤੇ ਜਾਂਦੇ ਹੋਏ ਮੇਰੀ ਥੋੜ੍ਹੀ ਤਬੀਅਤ ਖਰਾਬ ਸੀ ਤੇ ਘੋ- ਘੋੜੇ ਕਾਫੀ ਵਧੀਆ ਯਾਤਰਾ ਰਹੀ। ਅੱਜ ਓਪਨਿੰਗ ਸੀਗੀ। ਬਾਕੀ ਅੱਜ ਤੋਂ ਲੈ ਕੇ ਹੁਣ ਸਤੰਬਰ ਅਕਤੂਬਰ ਤੱਕ ਆਪਣੀ ਯਾਤਰਾ ਚੱਲਦੀ ਰਹੂਗੀ। ਜਿੰਨਾ ਸੰਗਤਾਂ ਨੇ ਆਉਣਾ ਆਪਣੀ ਟਿਕਟਾਂ ਟੁਕਟਾਂ ਬੁੱਕ ਕਰਾ ਕੇ ਆਪਾਂ ਆ ਸਕਦੇ ਹਾਂ। ਬਾਕੀ ਆਪਾਂ ਇੱਥੇ ਗੁਲਾਬ ਜਾਮੁਨ ਖਾ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਬਾਕੀ ਚਲੋ ਚੱਲ ਕਰਦੇ ਹਾਂ ਬਲੌਗ ਨੂੰ ਇੱਥੇ ਹੀ ਐਂਡ। ਵੀਡੀਓ ਕਿਸੇ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਲਿਖ ਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਹੋਰ ਵੀ ਸੀਰੀਜ਼ ਚਾਹੀਦੀ ਹੈ ਤਾਂ ਦੱਸਿਓ ਜ਼ਰੂਰ, ਹੇਮਕੁੰਟ ਸਾਹਿਬ ਆਪਾਂ ਦੁਬਾਰਾ ਆ ਜਾਵਾਂਗੇ। ਬਾਕੀ ਆਹ ਦੇਖੋ ਜੀ ਸਾਰੀ ਸੰਗਤਾਂ ਆ ਕੇ ਇੱਥੇ ਰੈਸਟ ਕਰਨ ਡਈਆਂ, ਕਿਉਂਕਿ ਕਾਫੀ ਜ਼ਿਆਦਾ ਲੰਬੀ ਯਾਤਰਾ ਹੁੰਦੀ ਹੈ ਹੇਮਕੁੰਟ ਸਾਹਿਬ ਦੀ ਤੇ ਕਾਫੀ ਕਠਿਨ ਯਾਤਰਾ ਹੈ। ਵਿਸ਼ਵ ਦੀ ਸਭ ਤੋਂ ਕਠਿਨ ਯਾਤਰਾ ਚੋਂ ਇੱਕ ਹੈ ਹੇਮਕੁੰਟ ਸਾਹਿਬ ਦੀ ਯਾਤਰਾ। ਪੰਦਰਾਂ ਹਜ਼ਾਰ ਫੀਟ ਦੀ ਉਚਾਈ ਤੇ ਗਏ ਸੀ ਆਪਾਂ, ਤੇ ਆਕਸੀਜਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਮੈਨੂੰ ਪਰਸਨਲੀ, ਤੇ ਇਸ ਕਰਕੇ ਆਪਾਂ ਫਟਾਫਟ ਉੱਪਰੋਂ ਦੀ ਆ ਗਏ। ਸਾਢੇ ਬਾਰਾਂ ਤੋਂ ਹੀ ਚੱਲੇ ਤੇ ਦੋ ਚਾਲੀ ਇੱਥੇ ਆ ਗਏ। ਤੇ ਉਤਰਨਾ ਸੌਖਾ ਆ, ਬਟ ਹਾਂ ਫਿਰ ਵੀ ਧਿਆਨ ਰੱਖਣਾ ਪੈਂਦਾ, ਕਿਉਂਕਿ ਅੱਧੀ ਜਗ੍ਹਾ ਉਤਰਨ 'ਚ ਮੈਂ ਸਲਿੱਪ ਹੋਇਆ, ਜਾਂਦੇ ਹੋਇਆ ਸਲਿੱਪ ਬਿਲਕੁਲ ਵੀ ਨਹੀਂ ਹੋਇਆ। ਬਾਕੀ ਇਹੀ ਕੁਛ ਸੀਗੀ ਆਪਣੀ ਅੱਜ ਦੀ ਯਾਤਰਾ। ਇਸ ਸੀਰੀਜ਼ ਨੂੰ ਆਪਾਂ ਹੇਮਕੁੰਟ ਸਾਹਿਬ ਦੀ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਬਾਕੀ ਜੇ ਤੁਸੀਂ ਕਹੋਗੇ ਆਪਾਂ ਦੁਬਾਰਾ ਆ ਜਾਂਗੇ, ਇਸ ਸਾਲ ਦੇ ਵਿੱਚ ਦੋ ਤਿੰਨ ਵਾਰ ਹੋਰ ਆ ਜਾਂਗੇ ਹੇਮਕੁੰਟ ਸਾਹਿਬ, ਕੋਈ ਚੱਕਰ ਨਹੀਂ। ਬਾਕੀ ਜੇ ਤੁਸੀਂ ਕਮੈਂਟ ਕਰੋਗੇ ਤਾਂ ਆਪਾਂ ਜ਼ਰੂਰ ਆਵਾਂਗੇ। ਬਾਕੀ ਆਹ ਦੇਖ ਲਓ ਜੀ, ਇੱਥੇ ਡਿਸਪੈਂਸਰੀ ਡਿਸਪੈਂਸਰੀ ਸਾਰਾ ਕੁਝ ਬਣੀ ਹੋਈ ਹੈ, ਕੋਈ ਦਿੱਕਤ ਨਹੀਂ ਹੈ। ਆਪਣਾ ਆਰਾਮ ਨਾਲ ਆਓ, ਕੱਪੜੇ ਜਿੰਨੇ ਹੋ ਸਕਦੇ ਘੱਟ ਲੈ ਕੇ ਆਓ, ਇੰਨੀ ਕੁ ਲੈ ਕੇ ਆਓ ਜਿੰਨੇ ਕਿ ਤੁਹਾਨੂੰ ਲੋੜ ਹੈਗੀ ਹੈ, ਫਾਲਤੂ ਸਮਾਨ ਨਾ ਲੈ ਕੇ ਆਓ। ਤੇ ਜਿੰਨਾ ਹਲਕਾ ਰਹੋਗੇ ਉਨੇ ਜ਼ਿਆਦਾ ਵਧੀਆ ਰਹੂਗਾ। ਬਾਕੀ ਬਜ਼ੁਰਗ ਬਜ਼ੁਰਗ ਸਾਰੇ ਬਾਪੂ ਜੀ ਹੋਰੇ ਵੀ ਦਰਸ਼ਨ ਕਰਕੇ ਆ ਗਏ ਹੋਏ ਆ। ਬਾਕੀ ਚਲੋ ਇਸ ਵੀਡੀਓ ਨੂੰ ਇੱਥੇ ਹੀ ਕਰਦੇ ਆਪਾਂ ਐਂਡ। ਪਹੁੰਚ ਚੁੱਕੇ ਆ ਜੀ ਗੋਬਿੰਦ ਧਾਮ, ਹੁਣ ਨਿਕਲਣ ਲੱਗੇ ਗੋਬਿੰਦ ਘਾਟ ਦੇ ਲਈ, ਤੇ ਕੱਲ ਨੂੰ ਆਪਾਂ ਰਿਸ਼ੀਕੇਸ਼ ਪਹੁੰਚ ਜਾਣਾ ਤੇ ਕੱਲ ਪਰਸੋਂ ਆਪਾਂ ਪੰਜਾਬ ਪਹੁੰਚ ਜਾਵਾਂਗੇ।